ਮੇਰੇ ਗਾਰਡਨ ਦੇ ਖੁਸ਼ਬੂਦਾਰ ਫਲਾਵਰ ਪਲਾਂਟ, ਪਹਿਲੇ ਨੰਬਰ 'ਤੇ ਹੈਗਾ ਚੰਪਾ। ਚੰਪਾ ਦੀ ਕਾਫੀ ਸਾਰੀ ਵਰਾਇਟੀਜ਼ ਹੁੰਦੀ ਆ, ਮੇਰੇ ਕੋਲ ਸਿਰਫ ਦੋ ਨੇ, ਪਿੰਕ ਅਤੇ ਵਾਈਟ। ਇਹਦੀ ਸਮੈਲ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ। ਇਹ ਵਾਈਟ ਵਾਲਾ ਆ, ਵਾਈਟ ਵਾਲੇ ਦੇ ਵੀ ਫਲਾਵਰਸ ਖਿਲਣਗੇ ਇਸ ਵਾਰ। ਇਹ ਪਲਾਂਟ ਕਾਫੀ ਵੱਡਾ ਹੋ ਗਿਆ ਸੀ, ਪਰ ਇਹਦੇ ਤੇ ਹਜੇ ਤੱਕ ਫਲਾਵਰ ਨਹੀਂ ਸੀ ਆਏ। ਦੂਸਰੇ ਨੰਬਰ ਤੇ ਹੈ ਮਧੂ ਕਾਮਨੀ। ਇਹਦੇ ਫਲਾਵਰ ਵਾਈਟ ਕਲਰ ਦੇ ਹੁੰਦੇ ਆ ਤੇ ਗੁੱਛਿਆਂ ਦੇ ਵਿੱਚ ਆਉਂਦੇ ਆ। ਇਹਨਾਂ ਦੀ ਖੁਸ਼ਬੂ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ, ਲਾਈਕ ਪਰਫਿਊਮ ਦੀ ਤਰ੍ਹਾਂ। ਬਹੁਤ ਹੀ ਜ਼ਿਆਦਾ ਸੋਹਣੇ ਤੇ ਛੋਟੇ ਫਲਾਵਰ ਹੁੰਦੇ ਆ ਇਹ, ਪਰ ਇਹਨਾਂ ਦੀ ਮਹਿਕ ਦੂਰ ਦੂਰ ਤੱਕ ਆਉਂਦੀ ਰਹਿੰਦੀ ਹੈ। ਤੀਸਰੇ ਨੰਬਰ ਤੇ ਹੈ ਰਜਨੀਗੰਧਾ, ਜੋ ਕਿ ਮੇਰੇ ਗਾਰਡਨ ਵਿੱਚ ਪਹਿਲੀ ਵਾਰ ਖਿਲਿਆ। ਇਹ ਫੁੱਲ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਖੁਸ਼ਬੂਦਾਰ ਹੈ, ਪੂਰੇ ਗਾਰਡਨ ਨੂੰ ਮਹਿਕਾਈ ਰੱਖਦਾ।